ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ ਪਰਮਾਤਮਾ ਦੀ ਕਿਰਪਾ ਦੇ ਨਾਲ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਆਪਾਂ ਅੱਜ ਤੁਹਾਨੂੰ ਗੇਟ ਦੀ, ਜੋ ਲੱਕੜ ਦੇ ਆਪਣੇ ਦਰਵਾਜ਼ੇ ਆ, ਉਹਨਾਂ ਨੂੰ ਪਾਲਿਸ਼ ਕਰਕੇ ਦਿਖਾਉਣੇ ਆ, ਜੋ ਕਿ ਘਰੇ ਪਈਆਂ ਆਪਣੀਆਂ ਆਮ ਚੀਜ਼ਾਂ ਦੇ ਨਾਲ ਹੋ ਜਾਂਦੀ ਆ। ਵੈਸੇ ਆਪਾਂ ਡੇਲੀ ਗੇਟ 'ਤੇ ਕੱਪੜਾ ਫੇਰਦੇ ਹਾਂ, ਪਰ ਫਿਰ ਵੀ ਜਿਹੜੀ ਆਪਾਂ ਦੀਵਾਲੀ ਦੀ ਸਫਾਈ ਕਰਨੀ, ਉਹਦੇ ਲਈ ਆਪਾਂ ਵਧੀਆ ਤੋਂ ਵਧੀਆ ਕਰਨਾ ਚਾਹੁੰਦੇ ਹਾਂ। ਅਤੇ ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਦੇਖ ਕੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ ਆ। ਤੁਸੀਂ ਦੇਖ ਸਕਦੇ ਹੋ ਆਪਣੇ ਗੇਟ ਨੇ ਜਿਹੜੇ, ਫਿਰ ਵੀ ਇਹਨਾਂ ਦੇ ਉੱਤੇ ਨਿਸ਼ਾਨ ਜਿਹੇ ਲੱਗੇ ਪਏ ਆ। ਵੈਸੇ ਤਾਂ ਆਪਾਂ ਡੇਲੀ ਸਾਫ਼ ਕਰਦੇ ਹਾਂ। ਆਪਾਂ ਹੁਣ ਅੱਜ ਇਹਦੀ ਕਿਸ ਤਰੀਕੇ ਨਾਲ ਪਾਲਿਸ਼ ਕਰਦੇ ਹਾਂ, ਕਿਹੜੀ ਕਿਹੜੀ ਚੀਜ਼ਾਂ ਲੈਣੀਆਂ ਨੇ, ਉਹ ਦਿਖਾਉਂਦੇ ਤੁਹਾਨੂੰ। ਪਹਿਲਾਂ ਆਪਾਂ ਦੱਸਦੇ ਹਾਂ, ਸਭ ਤੋਂ ਪਹਿਲਾਂ ਜਿਹੜੇ ਆਪਾਂ ਇਹਨੂੰ ਸੁੱਕੇ ਕੱਪੜੇ ਦੇ ਨਾਲ ਗੇਟਾਂ ਨੂੰ ਆਪਣੇ ਨੂੰ ਸਾਫ਼ ਕਰ ਲੈਣਾ। ਸਾਫ਼ ਕਰਨ ਦੇ ਲਈ ਕੱਪੜਾ ਆਪਣਾ ਸੂਤੀ ਹੋਣਾ ਚਾਹੀਦਾ ਜਾਂ ਆਪਣਾ ਜਿਹੜੇ ਕੰਬਲ ਹੁੰਦੇ ਨੇ ਉਹ ਠੀਕ ਰਹਿੰਦੇ ਨੇ ਜ਼ਿਆਦਾ। ਇੱਥੇ ਮੈਂ ਕੰਬਲ ਦਾ ਹੀ ਕੱਪੜਾ ਲਿਆ, ਜੋ ਕਿ ਬਹੁਤ ਵਧੀਆ ਸਫਾਈ ਕਰਦੇ ਨੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਪਹਿਲਾਂ ਸਾਰੇ ਹੀ ਗੇਟ ਨੂੰ ਸਾਫ਼ ਕਰ ਲੈਂਦੇ ਹਾਂ। ਆਪਣੇ ਗੇਟ ਦੇ ਉੱਪਰ ਹੁਣ ਬਿਲਕੁਲ ਗਰਦਾ ਨਹੀਂ ਹੋਣਾ ਚਾਹੀਦਾ। ਕਿਹੜੀ ਕਿਹੜੀ ਚੀਜ਼ ਲੈਂਦੇ ਹਾਂ ਉਹ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਆਪਾਂ ਇੱਕ ਪਲਾਸਟਿਕ ਦੇ ਬਰਤਨ ਵਿੱਚ, ਆਪਾਂ ਬਰਤਨ ਕੋਈ ਵੀ ਲੈ ਸਕਦੇ ਹਾਂ, ਸਰ੍ਹੋਂ ਦਾ ਤੇਲ ਲੈ ਲਾਂਗੇ ਪਹਿਲਾਂ। ਸਰ੍ਹੋਂ ਦਾ ਤੇਲ ਆ ਜਿਹੜਾ ਆਪਣੇ ਗੇਟਾਂ ਲਈ ਸ਼ਾਈਨਿੰਗ ਦਾ ਕੰਮ ਕਰੂਗਾ। ਆਪਾਂ ਥੋੜ੍ਹਾ ਜਿਹਾ ਲੈਣਾ, ਨਾ ਕਿ ਜ਼ਿਆਦਾ ਪਾਉਣਾ। ਇਹ ਮੈਂ ਦੋ ਗੇਟਾਂ ਦੇ ਲਈ ਲੈ ਰਹੀ ਹਾਂ। ਤੁਸੀਂ ਆਪਣੇ ਗੇਟਾਂ ਦੇ ਹਿਸਾਬ ਦੇ ਨਾਲ ਲੈ ਸਕਦੇ ਹੋ। ਅਤੇ ਦੂਜੀ ਚੀਜ਼ ਕਿਹੜੀ ਆਪਾਂ ਨੇ ਪਾਈ ਆ, ਜਿਹੜਾ ਆਪਣਾ ਮਸ਼ੀਨ ਵਾਲਾ ਤੇਲ ਹੁੰਦਾ, ਕੱਪੜੇ ਸਿਉਣ ਵਾਲੀ ਮਸ਼ੀਨ ਨੂੰ ਆਪਾਂ ਤੇਲ ਦਿੰਦੇ ਹਾਂ, ਉਹਦੀਆਂ 5 ਤੋਂ 10 ਬੂੰਦਾਂ ਪਾ ਲੈਣੀਆਂ ਨੇ ਆਪਾਂ ਨੇ। ਇਹਦਾ ਮੈਂਨੇ ਢੱਕਣ ਨਹੀਂ ਖੋਲ੍ਹਿਆ ਸੀ, ਆਪਾਂ ਦੁਬਾਰੇ ਕੱਟ ਕੇ ਪਾਉਣੇ ਆ ਇਹਨੂੰ। ਨਵੀਂ ਸੀਗੀ ਸੀਸੀ ਆਪਣੀ। ਅਤੇ ਨਾਲ ਹੀ ਆਪਾਂ ਨੇ ਤੀਜੀ ਕਿਹੜੀ ਚੀਜ਼ ਲੈਣੀ ਆ, ਜਿਹੜਾ ਆਪਣਾ ਮਸ਼ੀਨ ਦਾ ਤੇਲ ਆ, ਇਹ ਆਪਣੇ ਲੱਕੜ ਲਈ ਵਧੀਆ ਰਹਿੰਦਾ। ਅਤੇ ਨਾਲ ਹੀ ਆਪਾਂ ਲਿਆ ਚਿੱਟਾ ਸਿਰਕਾ, ਜੋ ਕਿ ਹਰ ਤਰ੍ਹਾਂ ਦੀ ਸਫਾਈ ਦੇ ਵਿੱਚ ਕੰਮ ਕਰਦਾ। ਇਹ ਤਿੰਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਲਓ ਜੀ, ਇਹ ਆਪਣਾ ਬਹੁਤ ਵਧੀਆ ਕੈਮੀਕਲ ਬਣ ਗਿਆ ਆਪਣੇ ਗੇਟਾਂ ਨੂੰ ਪਾਲਿਸ਼ ਕਰਨ ਦੇ ਲਈ। ਲਓ ਜੀ, ਹੁਣ ਇੱਥੇ ਆਪਾਂ ਨੇ ਫਿਰ ਤੋਂ ਕੋਈ ਸੂਤੀ ਕੱਪੜਾ ਲੈਣਾ, ਇਹਨੂੰ ਉਹਦੇ ਵਿੱਚ ਆਪਾਂ ਨੇ ਡਿੱਪ ਕਰਨਾ। ਇੱਥੇ ਤੁਸੀਂ ਕੋਈ ਪੁਰਾਣੀ ਜੁਰਾਬ ਵੀ ਲੈ ਸਕਦੇ ਹੋ, ਹੱਥ ਦੇ ਵਿੱਚ ਪਾ ਕੇ ਜੁਰਾਬ ਆਪਾਂ ਨੇ, ਪਰ ਥੋੜ੍ਹਾ ਜਿਹਾ ਲਗਾ ਕੇ ਇਹਨੂੰ ਬਿਲਕੁਲ ਨਿਚੋੜ ਲੈਣਾ, ਨਾ ਕਿ ਜ਼ਿਆਦਾ ਆਪਾਂ ਨੇ ਲਾਉਣਾ। ਐਨ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਫਿਰ ਇਹਨੂੰ ਆਪਣੇ ਗੇਟ ਦੇ ਉੱਪਰ ਅਪਲਾਈ ਕਰਾਂਗੇ। ਤੁਸੀਂ ਦੇਖੋਗੇ ਕਿ ਗੇਟ ਆਪਣੇ ਬਹੁਤ ਹੀ ਵਧੀਆ ਸ਼ਾਈਨ ਕਰਨ ਲੱਗ ਜਾਣਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਲਾਵਾਂਗੇ ਆਪਣੇ ਗੇਟਾਂ ਦੇ ਉੱਪਰ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਰਕ ਪੈ ਜਾਊ ਆਪਣੇ ਗੇਟਾਂ ਦਾ। ਆਪਾਂ ਸਾਰੇ ਤੁਹਾਨੂੰ ਲਾ ਕੇ ਦਿਖਾਉਣੇ ਆ ਉੱਪਰਲੀ ਸਾਈਡ 'ਤੇ ਗੇਟ ਦੇ ਅਤੇ ਪਿਛਲੀ ਸਾਈਡ 'ਤੇ ਕਿੰਨਾ ਆਪਾਂ ਨੂੰ ਫਰਕ ਲੱਗੂਗਾ। ਲਓ ਜੀ, ਦੇਖ ਸਕਦੇ ਹੋ ਤੁਸੀਂ ਆਪਣੇ ਗੇਟ ਕਿੰਨੇ ਸ਼ਾਈਨ ਕਰਨ ਲੱਗ ਪਏ ਨੇ। ਤੁਸੀਂ ਫਰਕ ਦੇਖ ਸਕਦੇ ਹੋ ਪਹਿਲਾਂ ਤੇ ਹੁਣ ਨਾਲੋਂ ਗੇਟ ਦਾ। ਇਸ ਤੋਂ ਬਾਅਦ ਆਪਾਂ ਫਿਰ ਤੋਂ ਇੱਕ ਸੂਤੀ ਕੱਪੜਾ ਲੈਣਾ ਸੁੱਕਾ ਅਤੇ ਉਹ ਆਪਾਂ ਚੰਗੀ ਤਰ੍ਹਾਂ ਫਿਰ ਤੋਂ ਗੇਟ ਦੇ ਉੱਪਰ ਫੇਰ ਦੇਵਾਂਗੇ। ਇਸ ਤਰੀਕੇ ਨਾਲ ਆਪਣੇ ਗੇਟਾਂ ਦੇ ਉੱਪਰ ਛੇਤੀ ਗਰਦਾ ਨਹੀਂ ਜੰਮੂਗਾ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਨਵੇਂ ਵੀਡੀਓ ਦੇ ਵਿੱਚ ਨਵੇਂ ਟੌਪਿਕ 'ਤੇ।